ਗੁਰੂ ਮਹਾਰਾਜ ਨੇ ਇੱਕ ਬਚਨ ਬਖਸ਼ਿਆ ਬਾਣੀ ਵਿੱਚ ਕਿ ਸਹਿ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਰੱਬ ਸਦਾ ਹੀ ਨਵਾਂ ਹੈ, ਰੱਬ ਕਦੇ ਵੀ ਪੁਰਾਣਾ ਨਹੀਂ ਹੁੰਦਾ। ਇਸੇ ਕਰਕੇ ਜਿਹੜੇ ਉਹਨੂੰ ਸਿਮਰਦੇ ਨੇ, ਉਹ ਤੋਂ ਨਾ ਅੱਕਦੇ ਨੇ, ਨਾ ਥੱਕਦੇ ਨੇ। ਬੰਦਾ ਅੱਕਦਾ ਤੇ ਥੱਕਦਾ ਕਿੱਥੇ ਹੁੰਦਾ ਹੈ? ਜਿੱਥੇ ਚੀਜ਼ ਪੁਰਾਣੀ ਹੋ ਜਾਵੇ, ਉੱਥੇ ਬੰਦਾ ਅੱਕ ਵੀ ਜਾਂਦਾ ਤੇ ਥੱਕ ਵੀ ਜਾਂਦਾ ਹੈ। ਜਿਹੜੀ ਚੀਜ਼ ਪੁਰਾਣੀ ਨਹੀਂ, ਨਵੀਂ ਹੈ, ਹਰ ਵੇਲੇ ਨਵੀਂ ਹੈ, ਉੱਥੇ ਨਾ ਅੱਕਣਾ ਹੈ, ਨਾ ਥੱਕਣਾ ਹੈ, ਦੋਨੋਂ ਚੀਜ਼ਾਂ ਨਹੀਂ ਹੈਗੀਆਂ। ਬੰਦਾ ਅੱਕਦਾ ਤੇ ਥੱਕਦਾ ਉੱਥੇ ਹੈ ਜਿੱਥੇ ਚੀਜ਼ ਪੁਰਾਣੀ ਹੋ ਜਾਂਦੀ ਹੈ। ਰੱਬ ਤਾਂ ਪੁਰਾਣਾ ਹੈ ਹੀ ਨਹੀਂ, ਰੱਬ ਤਾਂ ਨਵਾਂ ਹੈ, ਰੋਜ਼ ਨਵਾਂ ਹੈ। ਸਹਿ ਮੇਰਾ ਨੀਤ ਨਵਾਂ ਸਦਾ ਸਦਾ ਦਾਤਾ, ਕਿ ਤੂੰ ਨਵਾਂ ਹੈ। ਇਸ ਕਰਕੇ ਜਿਹੜੇ ਉਹਨੂੰ ਅੰਦਰੋਂ ਜੁੜ ਕੇ ਜਪਦੇ ਨੇ, ਉਹ ਨਾ ਅੱਕਦੇ ਨੇ, ਨਾ ਥੱਕਦੇ ਨੇ। ਉਹਨਾਂ ਕੋਲ ਦੋਨੋਂ ਚੀਜ਼ਾਂ ਨਹੀਂ ਹੈ। ਸੋ ਕਿਉ ਵਿਸਰੇ ਮੇਰੀ ਮਾਇ, ਉਹਦੀ ਤੇ ਇੱਕ ਬਿਰਤੀ ਹੈ ਕਿ ਹੇ ਮੇਰੀ ਮਾਂ, ਹੇ ਗੁਰਮੁਖ ਪਿਆਰੇ, ਉਹ ਵਿਸਰਨਾ ਨਹੀਂ ਚਾਹੁੰਦਾ। ਉਹ ਤਾਂ ਨਵਾਂ ਹੈ ਤੇ ਨਵੇਂ ਨਾਲ ਬੰਦਾ ਜੁੜਨਾ ਚਾਹੁੰਦਾ ਹੈ, ਜੁੜਨਾ ਚਾਹੁੰਦਾ ਹੈ। ਚਲੋ ਇਹ ਗੱਲ ਵੱਖਰੀ ਹੈ ਕਿ ਸੰਸਾਰ ਦੀਆਂ ਚੀਜ਼ਾਂ ਨਵੀਆਂ ਵੇਖ ਵੇਖ ਕੇ ਜੁੜਦਾ ਹੈ ਬੰਦਾ। ਜੁੜਦਾ ਹੈ, ਜੁੜਦਾ ਸੀ ਤੇ ਜੁੜਦਾ ਵੀ ਰਹੇਗਾ। ਮੈਂ ਨਹੀਂ ਕਹਿੰਦਾ ਕਿ ਜੁੜੇਗਾ ਨਹੀਂ, ਪਤਾ ਨਹੀਂ, ਜੁੜੇਗਾ, ਬਹੁਤ ਜੁੜੇਗਾ। ਤੇ ਕਈ ਵਾਰ ਤਾਂ ਇਸ ਤਰ੍ਹਾਂ ਦਾ ਹੁੰਦਾ ਕਿ ਅੰਦਰੋਂ ਇੱਕ ਮਿੱਕ ਹੋ ਕੇ ਬਹਿ ਜਾਂਦਾ ਉਹਦੇ, ਪਰ ਇਹ ਚੀਜ਼ਾਂ ਪੁਰਾਣੀਆਂ ਹੋ ਜਾਂਦੀਆਂ।